ਗ੍ਰਿਫਤਾਰੀਆਂ ਨਾਲ ਗੱਲ ਨਹੀਂ ਬਣਨੀ। ਮੈਂ ਕਹਿੰਦਾ ਗੋਲੀ ਦਾ ਆਡਰ ਦਿਓ, ਗੋਲੀ ਦਾ। ਕੀ ਲੋਕਤੰਤਰ ਦਾ ਘਾਣ ਹੋ ਗਿਆ? ਪ੍ਰਸ਼ਾਸਨ ਤੇ ਸਰਕਾਰ ਦੋਨਾਂ ਜਾਣਿਆਂ ਨੂੰ ਵੀ ਤੁਸੀਂ ਇਹ ਗੱਲ ਦੱਸੋ ਵੀ ਜਦੋਂ ਪਹਿਲਾਂ ਸਰਕਾਰਾਂ ਸੀ ਉਦੋਂ ਕਦੇ ਧਰਨੇ ਨਹੀਂ ਲੱਗਦੇ ਸੀ? ਠੀਕ ਆ, ਮੈਂ ਹੁਣੇ ਹੁਣੇ ਸੁਣ ਰਿਹਾ ਸੀਗਾ ਸੀਐਮ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਉਹਨਾਂ ਨੂੰ ਵੀ ਰੋਕਿਆ ਗਿਆ। ਜਦੋਂ ਸਾਬਕਾ ਮੁੱਖ ਮੰਤਰੀ ਨੂੰ ਰੋਕਿਆ ਜਾਂਦਾ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ? ਤੇ ਸਰਕਾਰ ਆਮ ਆਦਮੀ ਪਾਰਟੀ ਦੀ ਆ। ਕੀ ਭਗਵੰਤ ਮਾਨ ਜੀ ਤੁਸੀਂ ਇਹਨਾਂ ਰੈਲੀਆਂ ਚੋਂ ਨਹੀਂ ਨਿਕਲੇ? ਤੁਸੀਂ ਇਹਨਾਂ ਧਰਨਿਆਂ ਚੋਂ ਨਹੀਂ ਨਿਕਲੇ? ਕਿ ਪੱਤਰਕਾਰਾਂ ਨੂੰ ਥਾਣਿਆਂ 'ਚ ਬਹਾ ਕੇ ਉਹਨਾਂ ਨੂੰ ਰੱਖਿਆ ਜਾ ਰਿਹਾ? ਠੀਕ ਆ, ਜਿੱਥੋਂ ਜਿੱਥੋਂ ਕੋਈ ਚੱਲ ਕੇ ਆ ਰਿਹਾ ਉਹਨਾਂ ਦੇ ਟਰੈਕਟਰ ਜਾਮ, ਸਾਰਾ ਕੁਝ ਐ ਕੀਤਾ ਜਾ ਰਿਹਾ। ਕੀ ਗੱਲ ਬਈ, ਕੋਈ ਗੋਲੀਆਂ ਚਲਾ ਰਿਹਾ, ਕੋਈ ਗੈਰ ਕਾਨੂੰਨੀ ਕਰ ਰਿਹਾ, ਕੋਈ ਕਿਸੇ ਦੇ ਨਾਲ ਗਲਮ ਗਲਾਮੀ ਹੋ ਰਿਹਾ? ਇੰਨਾ ਵੀ ਧੱਕਾ ਨਹੀਂ। ਇਹ 5 ਸਾਲ ਕੋਈ ਵੱਡੀ ਗੇਮ ਨਹੀਂ। ਇਹ ਜਿਹੜੇ 25 ਸਾਲਾਂ ਦੇ ਸੁਪਨੇ ਜਿਨ੍ਹਾਂ ਨੇ ਲਏ ਸੀ ਨਾ, ਉਹ ਵੀ ਚੁੰਡ 'ਚ ਲੱਗ ਕੇ ਬਹਿ ਗਏ। ਤੁਸੀਂ ਦੱਸੋ, ਤੁਸੀਂ ਦੱਸੋ, ਉਹ ਵੀ ਚੁੰਡ 'ਚ ਲੱਗ ਕੇ ਬਹਿ ਗਏ, ਉਹਨਾਂ ਨੂੰ ਵੀ ਕਿਸੇ ਨੇ ਪੁੱਛਿਆ ਨਹੀਂਗਾ ਤੇ ਤੁਹਾਨੂੰ ਕੌਣ ਪੁੱਛੂਗਾ? ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਠੀਕ ਆ, ਜਿੱਥੇ ਗਲਤ ਆ ਉਹਨੂੰ ਗਲਤ ਕਹਿ ਲਓ, ਪਰ ਜਿਹੜਾ ਧਰਨਾ ਲਾਉਣਾ, ਜਿਹੜਾ ਕੋਈ ਮੁਜ਼ਾਹਰਾ ਕਰਨਾ, ਇਹ ਤਾਂ ਲੋਕਤੰਤਰ ਦੇ ਵਿੱਚ ਆਉਂਦਾਗਾ। ਕਿੱਥੇ ਨਹੀਂ ਧਰਨਾ ਲੱਗਿਆ ਦੱਸੋ? ਤੁਸੀਂ ਤਾਂ ਕਹਿੰਦੇ ਸਾਡੇ ਰਾਜ 'ਚ ਧਰਨੇ ਨਹੀਂ ਲੱਗਣੇ। ਤੁਸੀਂ ਇਹ ਸੋਚਿਆ ਸੀ ਵੀ ਧਰਨੇ ਅਸੀਂ ਲੱਗਣ ਹੀ ਨਹੀਂ ਦੇਣੇ, ਅਸੀਂ ਡਾਂਗ ਨਾਲ ਚੁੱਪ ਕਰਾਵਾਂਗੇ, ਅਸੀਂ ਗ੍ਰਿਫਤਾਰ ਕਰਕੇ ਚੁੱਪ ਕਰਾਵਾਂਗੇ, ਫਿਰ ਐਦਾਂ ਆਵਾਜ਼ ਦੱਬ ਜੂਗੀ। ਉੱਥੇ ਨਹੀਂ ਇਕੱਠੇ ਹੋਣ ਦੇਵੋਗੇ, ਫਿਰ ਹਰੇਕ ਆਪਦਾ ਕੋਈ ਆਵਾਜ਼ ਤਾਂ ਉਠਾਊਗਾ। ਕਿੰਨਿਆਂ ਜਣਿਆਂ ਨੂੰ ਤੁਸੀਂ ਰੋਕ ਲਓਗੇ, ਦੱਸ ਦਿਓ ਤੁਸੀਂ। ਠੀਕ ਆ, ਤੁਸੀਂ ਆਪ ਗੱਲ ਦੱਸ ਦਿਓ। ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਪ੍ਰਸ਼ਾਸਨ ਜਾਂ ਪ੍ਰਸ਼ਾਸਨ ਸਿੱਧੀ ਗੱਲ ਕਰੇ। ਕੱਲ ਮੈਂ ਇੱਕ ਦੇਖ ਰਿਹਾ ਸੀ ਕਿਸੇ ਪੁਲਿਸ ਅਫਸਰ ਦੀ ਵੀਡੀਓ, ਉਹਨੇ ਵਿਚਾਰੇ ਨੇ ਪ੍ਰਸ਼ਾਸਨ ਤੋਂ ਅੱਕੇ ਨੇ ਅਸਤੀਫਾ ਦੇਤਾ। ਐਸਐਸਪੀ ਨੂੰ ਮਿਲਣ ਚੱਲਿਆ ਸੀਗਾ ਉਹ, ਉਹਨੂੰ ਮਿਲਣ ਹੀ ਨਹੀਂ ਦਿੱਤਾ ਗਿਆ। ਦੱਸੋ, ਪ੍ਰਸ਼ਾਸਨ ਦੇ ਵਿੱਚ ਰਹਿ ਕੇ ਵੀ ਆਹ ਬੰਦਿਆਂ ਦਾ ਹਾਲ ਆ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ? ਕਿਤੇ ਵੱਡੇ ਵੱਡੇ ਡੀਂਗੇ ਪਿੱਟੇ ਸੀ, ਵੱਡੇ ਵੱਡੀਆਂ ਗੱਲਾਂ ਕੀਤੀਆਂ ਸੀ, ਵੱਡੇ ਵੱਡੇ ਵਾਅਦੇ ਕੀਤੇ ਸੀ, ਐ ਨਹੀਂ ਹੋਣ ਦੇਵਾਂਗੇ, ਐ ਨਹੀਂ, ਅਸੀਂ ਤੁਹਾਡੇ ਨਾਲ ਚੱਲਾਂਗੇ, ਸੱਥਾਂ 'ਚੋਂ ਸਰਕਾਰ ਚੱਲੂ। ਤੁਸੀਂ ਚਲਾਤੀ ਸੱਥਾਂ 'ਚੋਂ ਸਰਕਾਰ, ਚੱਲ ਵੀ ਸੱਥਾਂ 'ਚੋਂ ਸਰਕਾਰ। ਹੁਣ ਸੱਥਾਂ 'ਚ ਬੈਠਣ ਵਾਲਿਆਂ ਦੀਆਂ ਗੱਲਾਂ ਸੁਣਦੇ ਹੋ ਤੁਸੀਂ? ਸੱਥਾਂ 'ਚ ਬੈਠਣ ਵਾਲਿਆਂ ਦੀ ਆਵਾਜ਼ ਨੂੰ ਤਾਂ ਤੁਸੀਂ ਦੱਬੀ ਜਾਂਦੇ ਹੋ। ਪਰ ਜਿਹੜਾ ਧਰਨਾ ਲਾਇਆ ਜਾਂ ਕੋਈ ਮੁਜ਼ਾਹਰਾ ਕੀਤਾ, ਇਹ ਤਾਂ ਆਪ ਦਾ ਹੱਕ ਆ। ਦੱਸੋ, ਇਹ ਤਾਂ ਹੱਕ ਆ ਕਿ ਨਹੀਂ ਹੱਕ? ਜੇ ਸੀਐਮ ਚੰਨੀ ਨੂੰ ਤੁਸੀਂ ਰੋਕ ਸਕਦੇ ਹੋ, ਪ੍ਰਸ਼ਾਸਨ ਕਹਿ ਰਿਹਾ, ਉੱਥੇ ਇੱਕ ਵੀਰ ਪੁਲਿਸ ਵਾਲਾ ਕਹਿ ਰਿਹਾ ਜੀ ਨਹੀਂ ਸਾਡੀ ਤਾਂ ਮਜਬੂਰੀ ਆ ਜੀ। ਦੱਸੋ ਕੀ ਮਜਬੂਰੀ ਆ? ਦੱਸੋ ਤੁਸੀਂ ਲੋਕਾਂ ਨੂੰ ਵੀ ਭਗਵੰਤ ਮਾਨ ਨੇ ਹਰਾ ਪੈਨ ਹੁਣ ਇਸ ਕੰਮਾਂ ਵਾਸਤੇ ਚਲਾਉਣਾ ਸ਼ੁਰੂ ਕੀਤਾ। ਫਿਰ ਨਜ਼ਰਅੰਦਾਜ਼ ਕਰਨ ਦੀ ਤਾਂ ਲੋੜ ਹੀ ਨਹੀਂ, ਸਿੱਧਾ ਗੋਲੀਆਂ ਦੇ ਆਰਡਰ ਹੀ ਦੇ ਦਿਓ।
ਘਰਾਂ 'ਚ ਜਾ ਕੇ ਵੀ ਤਾਂ ਪੁਲਿਸ ਨੂੰ ਫਲਾਨੇ ਨੂੰ ਨਹੀਂ ਲੰਘਣ ਦੇਣਾ, ਉਹਨੂੰ ਪਹਿਲਾਂ ਚੱਕ ਲਓ, ਇਹਨੂੰ ਪਿੱਛੋਂ ਚੱਕ ਲਓ। ਕਿੰਨਾ ਚਿਰ ਆਵਾਜ਼ ਬੰਦ ਕਰ ਲਓਗੇ ਫਿਰ? ਇਹ 5 ਸਾਲ ਚੋਂ ਕਿੰਨਾ ਕਾ ਆ 2-2.5 ਸਾਲ ਦਾ ਸਮਾਂ ਤਾਂ ਹੋ ਗਿਆ। ਫਿਰ ਉਸ ਤੋਂ ਬਾਅਦ ਵੈਸੇ ਤਾਂ 24 ਚ ਪਤਾ ਲੱਗ ਹੀ ਜਾਣਾ ਜਿਹੜੀਆਂ ਵੋਟਾਂ ਆਉਣੀਆਂ ਵੀ ਕਿੰਨਾ ਕੁ ਪਿਆਰ ਮਿਲਦਾ ਤੁਹਾਨੂੰ। ਇਸ ਤਰੀਕੇ ਨਾਲ ਦੱਸੋ, ਇਸ ਤਰੀਕੇ ਨਾਲ ਕਿਸੇ ਸਰਕਾਰ ਨੇ ਕੀਤਾ? ਮੁੱਖ ਮੰਤਰੀ ਪਹਿਲਾਂ ਵੀ ਰਹੇ, ਸਰਕਾਰਾਂ ਪਹਿਲਾਂ ਵੀ ਰਹੀਆਂ, ਠੀਕ ਆ, ਲਾਠੀ ਚਾਰਜ ਹੁੰਦਾ ਰਿਹਾ, ਪਰ ਲਾਠੀ ਚਾਰਜ ਉਦੋਂ ਜਦੋਂ ਟਿਕਾਣੇ ਤੇ ਪਹੁੰਚ ਜਾਂਦੇ ਸੀ, ਉੱਥੇ ਰੋਸ ਮੁਜ਼ਾਹਰਾ ਹੁੰਦਾ ਸੀ। ਇੱਥੇ ਤਾਂ ਮਾਂ ਦੇ ਪੁੱਤ ਪਤਾ ਨਹੀਂ ਕੀ ਚੱਕਰ, ਅਗਲੇ ਨੂੰ ਉੱਥੋਂ ਤਾਈਂ ਜਾਣ ਹੀ ਨਹੀਂ ਦਿੱਤਾ ਜਾਂਦਾ ਬਈ। ਗੱਲਾਂ ਆਮ ਆਦਮੀ ਪਾਰਟੀ ਦੀਆਂ ਗੱਲਾਂ ਅਸੀਂ ਕੀਤੀਆਂ ਵੀ ਅਸੀਂ ਆਮ ਆ, ਅਸੀਂ ਤੁਹਾਡੇ ਨਾਲ ਮਿਲ ਕੇ ਚੱਲਾਂਗੇ, ਅਸੀਂ ਆਹ ਕਰਾਂਗੇ, ਠੀਕ ਆ। ਤੁਸੀਂ ਦੱਸੋ ਮੈਨੂੰ ਪੰਜਾਬ ਦੇ ਵਿੱਚ ਕਿੰਨੇ ਐਮਐਲਏ, ਕਈਆਂ ਦੇ ਤਾਂ ਘਰਾਂ ਦੇ ਮੂਹਰੇ ਪੱਕੇ ਧਰਨੇ ਲੱਗੇ ਪਏ ਆ। ਦੱਸੋ ਯਾਰ, ਜਦੋਂ ਤੁਸੀਂ ਕਿਸੇ ਨੂੰ ਗੱਲ ਤੁਸੀਂ ਨਹੀਂ ਕਰਨ ਦਿੰਦੇ, ਬੋਲਣ ਕਿਸੇ ਨੂੰ ਤੁਸੀਂ ਨਹੀਂ ਦਿੰਦੇ, ਠੀਕ ਆ, ਗਲ ਤੇ ਅੰਗੂਠਾ ਰੱਖਦੇ ਹੋ। ਅੱਜ ਤੇ ਜਮਾਂ ਮੈਂ ਕਹਿੰਦਾ ਵੀ ਸ਼ਰਮ ਹੀ ਲਾਹ ਲਈ, ਜਮਾਂ ਮੈਂ ਕਹਿੰਦਾ ਹੱਦ ਬੰਨੇ ਮੁਕਾਤੇ। ਪੱਤਰਕਾਰਾਂ ਨੂੰ ਮਾਂ ਦੇ ਪੁੱਤਾਂ ਨੇ ਫੜ ਫੜ ਕੇ ਥਾਣੇ ਬਹਾਉਣਾ ਸ਼ੁਰੂ ਕਰ ਦਿੱਤਾ। ਦੱਸੋ, ਪੱਤਰਕਾਰਾਂ ਦੇ ਮੋਬਾਈਲ ਫੋਨ ਫੜ ਕੇ ਉਹਨਾਂ ਦੇ ਸਵਿਚ ਆਫ ਕਰ ਦਿੱਤੇ ਗਏ। ਦੱਸੋ ਕਿੱਥੇ ਕਿੱਥੇ ਲਿਖਿਆ ਵੀ ਇਹ ਕਿ ਹੁਣ ਪੱਤਰਕਾਰ ਆਵਾਜ਼ ਨਾ ਉਠਾਉਣ? ਤੁਸੀਂ ਐਂ ਕਰੋ, ਰੋਸ ਮੁਜ਼ਾਹਰੇ ਵਾਲਿਆਂ ਨੂੰ ਪਾਸੇ ਰੱਖ ਦਿਓ, ਪਹਿਲਾਂ ਪੱਤਰਕਾਰਾਂ ਨੂੰ ਹੀ ਬੰਦ ਕਰ ਦਿਓ ਵੀ ਨਾ ਤੁਸੀਂ ਕਰਨੀ ਨਹੀਂ ਪੱਤਰਕਾਰੀ ਯਾਰ, ਤੁਸੀਂ ਬੋਲਣਾ ਹੀ ਨਹੀਂ ਹੱਕ ਸੱਚ ਦੀ ਖਾਤਰ ਯਾਰ। ਜਿੰਨੇ ਕੁ ਤੁਸੀਂ ਖਰੀਦੇ ਹੋਣੇ ਖਰੀਦ ਲਏ, ਜਿਹੜੇ ਤੁਹਾਡੇ ਕੋਲੇ ਵਿਕ ਗਏ ਉਹ ਵਿਕ ਗਏ ਹੋਣੇ ਆ, ਪਰ ਕਈ ਨਹੀਂ ਵਿਕਦੇ, ਚੱਲ ਰਹੇ ਆ ਜਿਨ੍ਹਾਂ ਨੇ ਹੱਕ ਸੱਚ ਦੀ ਗੱਲ ਕਰਨੀ ਆ। ਐਡਾ ਕਿਹੜਾ ਗੁਨਾਹ ਹੋ ਚੱਲਿਆ ਸੀ ਵੀ ਜਿਹੜੀ ਉੱਥੇ ਸੰਗਰੂਰ ਗਾਹਾਂ ਦੀ ਬਹੁਤ ਵੀ ਉੱਥੇ ਬੰਬ ਡਿੱਗਣ ਲੱਗੇ ਸੀਗੇ, ਜਿਹੜਾ ਵੀ ਇੱਥੇ ਰੋਕਦੇ ਉੱਥੇ ਜਾ ਕੇ ਪਤਾ ਨਹੀਂ ਲੋਕਾਂ ਨੇ ਕੀ ਕਰਨਾ। ਪਹਿਲੀਆਂ ਸਰਕਾਰਾਂ ਵੇਲੇ ਧਰਨੇ ਨਹੀਂ ਲੱਗੇ, ਰੋਸ ਮੁਜ਼ਾਹਰੇ ਨਹੀਂ ਹੋਏ? ਪਹਿਲੀਆਂ ਸਰਕਾਰਾਂ ਵੇਲੇ ਵੀ ਹੋਏ ਆ, ਲੋਕ ਜਾ ਕੇ ਧਰਨੇ ਲਾਉਂਦੇ ਰਹੇ ਆ, ਬਾਦਲ ਕੇ ਘਰਾਂ ਦੇ ਮੂਹਰੇ ਵੀ ਧਰਨੇ ਲੱਗਦੇ ਰਹੇ, ਕੈਪਟਨ ਦੇ ਧਰਨੇ ਵੀ ਲੱਗਦੇ ਰਹੇ, ਚੰਡੀਗੜ੍ਹ ਵੀ ਧਰਨੇ ਲੱਗਦੇ ਰਹੇ ਆ। ਕਿੱਥੇ ਧਰਨੇ ਨਹੀਂ ਲੱਗੇ ਦੱਸੋ ਤੁਸੀਂ? ਤੁਸੀਂ ਜਮਾਂ ਐ ਬਸ ਐਂ ਰੱਖ ਲਿਆ ਵੀ ਗਲ ਤੇ ਅੰਗੂਠਾ ਦੇ ਲਓ। ਆ ਪੱਤਰਕਾਰਾਂ ਵਾਲਾ ਬਹੁਤ ਕੰਮ ਸ਼ਰਮਸ਼ਾਰ ਕੀਤਾ ਤੁਸੀਂ। ਦੱਸੋ, ਉਹਨਾਂ ਨੂੰ ਉੱਥੇ ਰੋਕ ਲਿਆ ਵੀ ਤੁਸੀਂ ਨਹੀਂ ਧਰਨੇ ਵਾਲਿਆਂ ਨੂੰ ਪੁੱਜਣ ਦਿੱਤਾ, ਰੋਕ ਲਿਆ, ਨਜ਼ਰਅੰਦਾਜ਼ ਕਰ ਲਿਆ, ਪੱਤਰਕਾਰਾਂ ਨੂੰ ਜਾਣ ਦਿੰਦੇ ਉੱਥੇ, ਉਹ ਦਿਖਾਉਂਦੇ ਉੱਥੇ। ਉੱਥੇ ਪਤਾ ਸੀ ਵੀ ਜੋ ਕੁਝ ਉਹਨਾਂ ਨੇ ਦਿਖਾਉਣਾ ਉਹ ਨਹੀਂ ਦਿਖਾਉਣ ਦਿੱਤਾ ਜਾਣਾ। ਦੱਸੋ ਯਾਰ, ਕੰਮ ਕਰੋ, ਹਰ ਬੰਦਾ ਕਰਦਾ, ਠੀਕ ਆ, ਪਰ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਇਸ ਤਰੀਕੇ ਨਾਲ ਧੱਕੇ ਨਾਲ ਕੌਣ? ਪ੍ਰਸ਼ਾਸਨ ਆ, ਪੁਲਿਸ ਆ, ਲੋਕਾਂ ਦੀ ਹਿਫਾਜ਼ਤ ਲਈ ਆ, ਕੀ ਹਿਫਾਜ਼ਤ ਹੋ ਰਹੀ ਆ? ਉਹਨਾਂ ਦੇ ਗਲ 'ਚ ਅੰਗੂਠੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਘਰਾਂ ਦੇ ਵਿੱਚ ਤਾੜ ਕੇ ਰੱਖਿਆ ਜਾ ਰਿਹਾ। ਹਜੇ ਗੱਲ ਤਾਂ ਇਹ ਆ ਵੀ ਮੈਂ ਕਹਿੰਦਾ ਵੀ ਹਜੇ ਹਫ਼ਤੇ ਨੂੰ ਕਰਨੀ ਹੁੰਦੀ ਆ, 15 ਦਿਨਾਂ ਨੂੰ, ਉਹਨਾਂ ਨੂੰ 4 ਦਿਨ ਪਹਿਲਾਂ ਹੀ ਦੱਬਣ ਦੀ ਕੋਸ਼ਿਸ਼ ਹੋ ਜਾਂਦੀ ਆ। ਇਹ ਕੁਛ ਰਹਿ ਗਿਆ ਦੱਸੋ। ਇਹ ਇਸ ਤਰੀਕੇ ਨਾਲ ਸਰਕਾਰ ਚੱਲੀ ਆ ਬਈ ਇਹ ਸੱਥਾਂ 'ਚੋਂ ਸਰਕਾਰ ਚੱਲੂਗੀ? ਅੱਛਾ, ਜਦੋਂ ਬਣੀ ਬਣੀ ਆ ਸਰਕਾਰ ਉਦੋਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ, ਬਣਨ ਤੋਂ ਬਾਅਦ ਵੀ ਹੋਈਆਂ ਗੱਲਾਂ। ਸੱਥਾਂ 'ਚੋਂ ਸਰਕਾਰ ਚੱਲੂ, ਲੋਕਾਂ ਦੀ ਰਾਏ ਲਈ ਜਾਇਆ ਕਰੂਗੀ, ਠੀਕ ਆ, ਲੋਕ ਰਾਏ ਦਿਆ ਕਰਨਗੇ ਸਾਨੂੰ, ਅਸੀਂ ਉਸ ਤਰੀਕੇ ਦੇ ਨਾਲ ਚੱਲਾਂਗੇ। ਹੁਣ ਦੱਸੋ ਕਿੱਥੇ ਰਾਏ ਰਹਿ ਗਈ ਆ?
ਕਿੱਥੇ ਰਹਿ ਰਹਿ ਗਈ ਆ? ਤੁਸੀਂ ਮੌਕਾ ਮੰਗਿਆ, ਤੁਹਾਨੂੰ ਇੰਨਾ ਵਧੀਆ ਮੌਕਾ ਦੇਤਾ, ਤੁਸੀਂ ਤਾਂ ਜਮਾਂ ਤਹਿਸ ਨਹਿਸ ਕਰਕੇ ਰੱਖੀ ਜਾਂਦੇ ਹੋ ਯਾਰ। ਹੁਣ ਮੈਂ ਇੱਕ ਗੱਲ ਤਾਂ ਹੋਰ ਕਹਿਣਾ, ਭਗਵੰਤ ਮਾਨ ਜੀ ਦੇ ਅੱਜ ਪੇਜ ਤੇ ਮੈਂ ਪੜ੍ਹਿਆ ਸੀ, ਅੱਜ ਉਹ ਪਹਿਲੀ NRI ਮਿਲਣੀ ਕਰ ਰਹੇ ਆ ਇੱਧਰ ਪਠਾਨਕੋਟ ਸਾਈਡ, ਵੀ ਉੱਥੇ ਪਰਿਵਾਰਾਂ ਨੂੰ ਮਿਲਿਆ ਜਾਊਗਾ। ਜਿੰਨੇ ਉਸ ਏਰੀਏ ਦੇ ਆਉਂਦੇ ਆ, ਉਸ ਏਰੀਏ ਦੇ ਵਿੱਚ ਜ਼ਿਲ੍ਹੇ ਆਉਂਦੇ ਆ ਜਾਂ ਹਲਕੇ, ਉੱਥੋਂ ਦੇ ਲੋਕ ਆ NRI, ਉਹ ਭਾਈ ਸਾਨੂੰ ਆ ਕੇ ਮਿਲ ਲੈਣ, ਉਹਨਾਂ ਦੀਆਂ ਅਸੀਂ ਸਮੱਸਿਆ ਹੱਲ ਕਰਾਂਗੇ। ਹੁਣ ਤੁਸੀਂ ਸੋਚੋ ਵੀ ਇਹ ਅੱਜ ਸ਼ੁਰੂ ਕੀਤਾ, ਇਹ ਗੱਲ ਉੱਠੀ ਕਿੱਥੋਂ, ਜਗਾਏ ਕਿਹਨੇ, ਕਿਹਨੇ ਟੁੱਲ ਮਾਰੀ ਵੀ ਭਾਈ ਏਜੰਟ ਧੱਕਾ ਕਰੀ ਜਾਂਦੇ ਆ, ਠੱਗੀਆਂ ਮਾਰੀ ਜਾਂਦੇ ਆ, ਲੋਕਾਂ ਦੇ ਧੀਆਂ ਪੁੱਤਾਂ ਤੋਂ ਪੈਸੇ ਲਈ ਜਾਂਦੇ ਆ, ਠੀਕ ਆ। ਕਿਹਨੇ ਹਲੋਲਾ ਮਾਰਿਆ? ਭਾਨੇ ਸਿੱਧੂ ਨੇ। ਅਬੋਹਰ ਵਾਲਾ ਮਸਲਾ ਸੀਗਾ ਵਿੱਚ, ਜਿਹਦੇ ਵਿੱਚ ਭਾਨਾ ਸਿੱਧੂ ਗਲਤ ਹੁੰਦਾ ਵੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਕਿੰਨੀਆਂ ਤਾਂ Maluka TV channel ਤੇ ਵੀਡੀਓ ਪਈਆਂ ਏਜੰਟਾਂ ਦੀਆਂ ਜਿਹੜੀਆਂ ਠੱਗੀਆਂ ਮਾਰੀਆਂ, ਦਵਾਓਗੇ ਪੈਸੇ? ਪਿੱਛੇ ਜੇ ਇੱਕ ਆਪਾਂ ਦੇਖਿਆ ਸੀ ਮਾਮਲਾ ਸੀਗਾ, ਮੁੰਡਾ ਇਟਲੀ ਗਿਆ ਸੀਗਾ, ਇਧਰੋਂ ਵੀ ਲਾ ਗਿਆ 12-15 ਲੱਖ ਰੁਪਈਆ, ਉੱਥੇ ਜਾ ਕੇ ਏਜੰਟਾਂ ਨੇ ਉਹਨੂੰ ਅਗਵਾ ਕਰ ਲਿਆ। ਘਰਦਿਆਂ ਨੂੰ ਕਹਿੰਦੇ ਫੇਰ ਮੁੰਡਾ ਦੇਵਾਂਗੇ, 25 ਲੱਖ ਹੋਰ ਪਾਓ। ਉਹਨਾਂ ਨੇ 25 ਲੱਖ ਹੋਰ ਪਾ ਕੇ ਦਿੱਤਾ, ਪੈਸੇ ਪਾਏ ਉਹਨਾਂ ਨੂੰ ਏਜੰਟਾਂ ਨੂੰ, ਠੀਕ ਆ, ਮੁੰਡਾ ਫੇਰ ਵੀ ਮਾਰਤਾ। ਅੱਜ ਭਗਵੰਤ ਮਾਨ ਜੀ ਵੀ ਕਹਿ ਰਹੇ ਸੀ ਮੈਂ ਇੰਨੇ ਉਧਰੋਂ ਮੁੰਡੇ ਲਿਆਂਦੇ, ਮੈਂ ਐਂ ਕੀਤਾ, ਮੈਂ ਨਹੀਂ ਚਾਹੁੰਦਾ ਏਜੰਟਾਂ ਕੋਲੇ ਪੈਸੇ ਫਸਣ। ਇਹੀ ਤਾਂ ਫਿਰ ਹੁਣ ਭਾਨਾ ਸਿੱਧੂ ਕਹੀ ਜਾਂਦਾ। ਕਿੰਨੀਆਂ ਵੀਡੀਓ ਕਰਦੇ ਆ ਚੈਨਲਾਂ ਵਾਲੇ, ਦੱਸੋ ਤੁਸੀਂ? ਜਾਂ ਏਜੰਟ ਇਕੱਠੇ ਹੋ ਕੇ ਕਦੇ ਇਹ ਗੱਲ ਕਹਿਣ ਵੀ ਅਸੀਂ ਤਾਂ ਠੱਗੀ ਨਹੀਂ ਮਾਰਦੇ ਜੀ, ਕਰੋ ਤੁਸੀਂ ਲਾਇਸੈਂਸ ਰੱਦ ਕਦੇ ਕਦੇ। ਤੁਸੀਂ ਇੱਕ ਗੱਲ ਹੋਰ ਦੇਖੋ, ਅੱਜ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਹੋਰ। ਮਾੜਾ ਜਿਹਾ ਮੈਂ ਉਰੇ ਕਰ ਲਈ ਮੇਰਾ ਵੀਰ ਮਾੜਾ ਜਿਹਾ ਕੈਮਰਾ, ਮੈਂ ਦਿਖਾਉਣਾ ਤੁਹਾਨੂੰ ਇੱਕ ਚੀਜ਼ ਹੋਰ। ਤੁਸੀਂ ਹੈਰਾਨ ਹੋਵੋਗੇ ਵੀ ਨਜ਼ਰਅੰਦਾਜ਼ ਕਰਨਾ ਕਿਹਨੂੰ ਸੀ ਤੇ ਕਰੀ ਅਸੀਂ ਕਿਹਨੂੰ ਜਾਂਦੇ ਆ, ਠੀਕ ਆ। ਇਹ ਮੈਂ ਤੁਹਾਨੂੰ ਇੱਕ ਚੀਜ਼ ਵਿਖਾ ਰਿਹਾ, ਆ ਦੇਖੋ, ਉਰੇ ਲਿਆਇਓ ਮੇਰਾ ਵੀਰ, ਆ ਪੜ੍ਹਿਓ, ਸਾਫ਼ ਆ ਰਿਹਾ ਨਾ? ਹਰਪ੍ਰੀਤ ਸਿੰਘ ਅਲੰਗੋਂ ਦੀ ਪਾਈ ਹੋਈ ਆ, ਪਿੰਡ ਪਮਾਲ, 16 ਸਾਲਾ ਬੱਚਾ ਚਿੱਟੇ ਦੀ ਭੇਟ ਚੜਿਆ, ਸਮਗਲਰਾਂ ਨੂੰ ਵਧਾਈ ਹੋਵੇ ਕਾਸ਼। ਹੁਣ ਤੁਸੀਂ ਸੋਚੋ, 16 ਸਾਲਾ ਬੱਚਾ ਪਿੰਡ ਪਮਾਲ, ਠੀਕ ਆ, ਚਿੱਟਾ ਖਾ ਕੇ ਮਰ ਗਿਆ। ਕਹਿੰਦਾ ਵੀ ਜੇ ਨਜ਼ਰਬੰਦ ਕਰਨਾ ਸੀ ਤਾਂ ਚਿੱਟੇ ਵਾਲਿਆਂ ਦੇ ਘਰੇ ਜਾ ਕੇ ਉਹਨਾਂ ਨੂੰ ਨਜ਼ਰਬੰਦ ਕਰੋ ਖਾਂ ਵੀ ਭਾਈ ਤੁਸੀਂ ਚਿੱਟਾ ਵੇਚਦੇ ਹੋ, ਨੌਜਵਾਨ ਮੁੰਡਿਆਂ ਦੀਆਂ ਮੌਤਾਂ ਹੋਈ ਜਾਂਦੀਆਂ। ਕਿਸੇ ਨਜ਼ਰਬੰਦ ਕੀਤਾ ਚਿੱਟੇ ਵਾਲੇ ਨੂੰ ਅੱਜ ਤੱਕ? ਅੱਜ ਕੁਛ ਠੀਕ ਆ, ਪ੍ਰਾਪਰਟੀਆਂ ਉਹਨਾਂ ਦੀਆਂ ਜ਼ਬਤ ਹੁੰਦੀਆਂ ਜਾ ਰਹੀਆਂ, ਚੰਗੀ ਗੱਲ ਆ, ਇਹ ਪ੍ਰਸ਼ਾਸਨ ਦਾ ਇੱਕ ਵਧੀਆ ਪੁਆਇੰਟ ਆ, ਠੀਕ ਆ। ਪਰ ਆ ਯਾਰ ਲੋਕਤੰਤਰ ਦਾ ਘਾਣ ਤੁਸੀਂ ਕਰੀ ਜਾਂਦੇ ਹੋ। ਸਰਕਾਰ ਬਹੁਤਾ ਲੰਮਾ ਟਾਈਮ ਨਹੀਂ ਚੱਲਦੀ, ਇੱਥੇ ਵੱਡੇ ਵੱਡੇ ਗੱਲਾਂ ਕਰਨ ਵਾਲੇ ਵੀ ਚਲੇ ਗਏ, ਠੀਕ ਆ। ਇਹ ਬਹੁਤ ਮੰਦਭਾਗਾ, ਪੱਤਰਕਾਰਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਦੇ ਮੋਬਾਈਲ ਖੋਹਣੇ, ਉਹਨਾਂ ਦੇ ਮਾਈਕ ਖੋਹਣੇ ਉਹਨਾਂ ਦੇ ਕੋਲੋਂ, ਠੀਕ ਆ, ਉਹਨਾਂ ਨੂੰ ਉੱਥੇ ਬਿਠਾ ਕੇ ਰੱਖਣਾ ਵੀ ਤੁਸੀਂ ਕਵਰੇਜ ਨਹੀਂ ਕਰਨੀ, ਇਹ ਸਰਾਸਰ ਗਲਤ ਆ। ਇਹਦੀ ਆਪਾਂ ਨਿੰਦਿਆ ਕਰਦੇ ਆ ਤੇ ਹੋਣਾ ਵੀ ਨਹੀਂ ਚਾਹੀਦਾ, ਠੀਕ ਆ। ਜਰੂਰ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਨਾਲੇ ਜਦੋਂ ਹੱਕ ਸੱਚ ਦੀ ਗੱਲ ਹੁੰਦੀ ਆ ਸਾਰੇ ਬੋਲਿਆ ਕਰੋ, ਨਾਲ ਖੜਿਆ ਕਰੋ। ਕਿੰਨਾ ਚਿਰ ਗਲ 'ਚ ਗੂਠਾ ਦੇ ਲੈਣਗੇ? ਕੋਈ ਗੱਲ ਨਹੀਂ, ਟਾਈਮ ਸਾਰਿਆਂ ਦਾ ਹੀ ਆਉਣਾ, ਕੋਈ ਗੱਲ ਨਹੀਂ। 5 ਸਾਲਾਂ ਲਈ ਸਰਕਾਰ ਬਣੀ ਆ, ਕੋਈ 50 ਸਾਲਾਂ ਲਈ ਨਹੀਂ ਬਣੀ। ਲੋਕ ਦਿਖਾ ਦੇਣਗੇ, 24 ਆ ਗਿਆ ਨੇੜੇ, ਇੱਥੇ ਹੀ ਤੁਸੀਂ ਆ, ਇੱਥੇ ਹੀ ਆਪਾਂ ਸਾਰਿਆਂ ਨੇ ਵੇਖਣਾ ਹੀ ਆ ਨਜ਼ਾਰਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ।